ਇਹ ਨਾ ਐਕਚੁਅਲੀ ਟਾਈਮ ਨਹੀਂ ਹੈਗਾ ਨਿਆਏ ਯਾਤਰਾ ਕਰਨ ਦਾ, ਇਹ ਟਾਈਮ ਹੁੰਦਾ Planning ਦਾ ਵੀ ਡੇਢ ਮਹੀਨਾ ਇਲੈਕਸ਼ਨ ਰਹਿ ਗਿਆ। ਇਹ ਗੱਲਾਂ ਤਾਂ ਮੈਂ ਇਹ ਕਰਦਾ ਵੀ ਮੈਨੂੰ ਤਾਂ ਇਹ ਗੱਲ ਦਾ ਦੁਖੀ ਹੈ, ਕੱਲ੍ਹ ਨੂੰ ਵੀ ਇਹ ਤਾਂ ਦੁਬਾਰੇ ਫੇਰ ਤੰਗ ਕਰਨਗੇ। ਹੁਣ ਹੀ ਆਪਾਂ ਨੂੰ ਜਿਹੜਾ ਆਪਣਾ ਰਸਤਾ ਲੱਭ ਲੈਣਾ ਚਾਹੀਦਾ।
ਇੱਕ ਪਾਸੇ ਕਦੇ ਵੀ ਕੋਡ ਆਫ ਕੰਡਕਟ ਲੱਗ ਸਕਦਾ ਹੈ ਤੇ ਹੁਣ ਜੁਆਇਨਿੰਗ ਹੋਈ ਹੈ, ਜੁਆਇਨ ਕੀਤਾ ਹੈ ਗੁਰਪ੍ਰੀਤ ਸਿੰਘ GP ਜੀ ਨੇ ਆਮ ਆਦਮੀ ਪਾਰਟੀ ਦੇ ਵਿੱਚ। ਸਰ, ਇੱਕ ਪਾਸੇ ਰਾਹੁਲ ਗਾਂਧੀ ਭਾਰਤ ਜੋੜੋ ਨਿਆਏ ਯਾਤਰਾ ਕਰ ਰਹੇ ਹੈ, ਲੋਕਾਂ ਨੂੰ ਜੋੜਨ ਦੀ ਗੱਲ ਕਰ ਰਹੇ ਹੈ, ਤੁਸੀਂ ਹੁਣ ਅ, ਆਪ- ਕਾ- ਆਮ- ਕਾਂਗਰਸ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ।
ਇਹ ਨਾ ਐਕਚੁਅਲੀ ਟਾਈਮ ਨਹੀਂ ਹੈਗਾ ਨਿਆਏ ਯਾਤਰਾ ਕਰਨ ਦਾ, ਇਹ ਟਾਈਮ ਹੁੰਦਾ Planning ਦਾ ਵੀ ਡੇਢ ਮਹੀਨਾ ਇਲੈਕਸ਼ਨ ਰਹਿ ਗਿਆ, ਵੀ Planning ਆਪਾਂ ਕੀ ਕਰ ਰਹੇ ਹਾਂ ਤੇ ਕੀ ਆਪਾਂ ਲੀਡਰਸ਼ਿਪ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਇਹ ਬਹੁਤ ਜ਼ਿਆਦਾ ਅਨੁਸ਼ਾਸਨ ਦੀ ਬਹੁਤ ਵੱਡੀ ਕਮੀ ਇਸ ਅਹ, ਕਾਂਗਰਸ ਰਹੀ ਹੈ, ਤਾਂ ਹੀ ਅੱਜ ਲੋਕ ਆਮ ਪਾਰਟੀ ਵੱਲ ਜਾ ਰਹੇ ਆ। ਘੱਟੋ ਘੱਟ ਹੋਰ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਹੈ ਸੀਟਿੰਗ ਵੀ, ਉਹਨਾਂ ਦਾ ਵੀ ਰੁਝਾਨ ਇੱਧਰ ਚੱਲ ਰਿਹਾ।
ਕਿਹੜੀ ਸ਼ਿਕਾਇਤ ਸੀ ਤੁਹਾਡੀ ਸੁਣੀ ਨਹੀਂ ਗਈ ਜਿਸ ਕਰਕੇ ਤੁਸੀਂ ਕਿਹਾ ਕਿ ਅਨੁਸ਼ਾਸਨ ਨਹੀਂ ਹੈ ਪਾਰਟੀ?
ਸ਼ਿਕਾਇਤ ਇਹ ਹੈ ਜੀ, ਸਭ ਤੋਂ ਵੱਡੀ ਗੱਲ, ਮੈਂ ਇਲੈਕਸ਼ਨ ਲੜਿਆ ਵਿਧਾਨ ਸਭਾ 'ਚ, ਸ਼ਰੇਆਮ ਉਹਨੇ ਭਰਾ ਨੇ ਆਪਣੇ ਇਲੈਕਸ਼ਨ ਲੜੀਆਂ ਨੇ, ਫਿਰ ਉਹਨਾਂ ਨੂੰ ਦੁਬਾਰੇ ਫਿਰ ਪਾਰਟੀ ਨੂੰ ਚੱਕ ਕੇ ਕਦੇ ਸੀਡਬਲਯੂਸੀ ਮੈਂਬਰ ਬਣਾ ਦਿੰਦੀ, ਕਦੇ ਕੁਝ ਕਰ ਦਿੰਦੀ ਹੈ। ਇਹ ਗੱਲਾਂ ਤਾਂ ਮੈਂ ਇਹ ਕਰਦਾ ਵੀ ਮੈਨੂੰ ਤਾਂ ਇਹ ਗੱਲ ਦਾ ਦੁਖੀ ਹੈ ਵੀ ਕੱਲ੍ਹ ਨੂੰ ਵੀ ਕੱਲ੍ਹ ਨੂੰ ਵੀ ਇਹ ਤਾਂ ਦੁਬਾਰੇ ਫਿਰ ਤੰਗ ਕਰਨਗੇ। ਹੁਣ ਹੀ ਆਪਾਂ ਨੂੰ ਜਿਹੜਾ ਆਪਣਾ ਰਸਤਾ ਲੱਭ ਲੈਣਾ ਚਾਹੀਦਾ।
ਤੁਸੀਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਐਲੀਗੇਸ਼ਨ ਲਾਏ ਨੇ, ਕੀ ਜਿਹੜੇ ਮੌਜੂਦਾ ਪਾਰਟੀ ਪ੍ਰਧਾਨ ਹੈ ਉਹ ਕਿਸ ਤਰੀਕੇ ਨਾਲ ਕਾਂਗਰਸ ਨੂੰ ਹੈਂਡਲ ਕਰ?
ਇਹ ਉਹ ਐਕਚੁਅਲੀ ਕੀ ਹੈ, ਉਹਨਾਂ 'ਚ ਕੋਈ ਕਮੀ ਨਹੀਂ ਗੀ, ਉਹਨਾਂ 'ਚ ਕੋਈ ਕਮੀ ਨਹੀਂ, ਉਹ ਮਿਹਨਤ ਕਰਦੇ ਆ, ਪਰ ਉਹਨਾਂ ਦੀ ਗੱਲ ਮੰਨੇ ਤਾਂ ਸਹੀ ਕੋਈ, ਉਹਨਾਂ ਦੀ ਗੱਲ ਮੰਨੇ ਤਾਂ ਸਹੀ। ਮਿਹਨਤ ਕਰਦੇ ਨੋ ਡਾਊਟ, ਪਰ ਕੋਈ ਜਦੋਂ ਪ੍ਰੈਜ਼ੀਡੈਂਟ ਬਣਦਾ ਜਾਂ ਕੋਈ ਅਹ, ਪ੍ਰਧਾਨ ਨੇ ਆਲ ਇੰਡੀਆ ਦੇ, ਉਹ ਜਦੋਂ ਕੋਈ ਇਦਾਂ ਦੇ ਹੈ ਉਹ ਨਹੀਂ ਨਾ ਗੱਲ, ਜੇ ਕੋਈ ਪਾਰਟੀ ਦੇ ਅਗੇਂਸਟ ਕੋਈ ਚੱਲ ਰਿਹਾ ਤਾਂ ਉਹਨੂੰ ਦਬਕਾ ਨਹੀਂ ਮਾਰਿਆ ਜਾਂਦਾ, ਉਹਨੂੰ ਕਿਹਾ ਨਹੀਂ ਜਾਂਦਾ ਵੀ ਤੂੰ ਭਾਈ ਇਹ ਕਿਉਂ ਕਰ ਰਿਹਾ, ਸਗੋਂ ਉਹਨੂੰ ਪੋਸਟਾਂ ਦਿੱਤੀਆਂ ਜਾਂਦੀਆਂ।
ਕਾਂਗਰਸ ਦੀ ਸਥਿਤੀ ਹਰ ਸੂਬੇ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਕੀ ਹਾਈ ਕਮਾਨ ਗੌਰ ਨਹੀਂ ਕਰਦਾ ਇੰਨੇ ਲੰਬੇ ਸਮੇਂ ਤੱਕ ਤੁਸੀਂ ਰਹੇ?
ਐਕਚੁਅਲੀ ਤੁਸੀਂ ਦੇਖ ਹੀ ਲਿਆ, ਅੱਜ ਗੁਰਦਾਸਪੁਰ ਦੇ ਅਨਫਸਰ ਜੀ, ਰਾਜਸਥਾਨ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਛੱਤੀਸਗੜ੍ਹ ਦੇਖ ਲਓ, ਇਹ ਸਟੇਟਾਂ 'ਚ ਬੜੇ ਵਧੀਆ ਲੋਕਾਂ ਦੇ ਵਿਊ ਸੀ, ਪਰ ਲੇਕਿਨ ਆਪਾਂ ਨਹੀਂ ਜਿੱਤ ਪਾਏ। ਇਦਾਂ ਦੀਆਂ ਬਹੁਤ ਵੱਡੀਆਂ ਕਮੀਆਂ, ਕੋਈ ਕਿਸੇ ਦੀ ਕਮਲਨਾਥ ਨਾਲ ਨਹੀਂ ਬਣਦੀ, ਕਿਸੇ ਦੀ ਕੁਛ ਨਾਲ ਨਹੀਂ ਬਣਦੀ, ਤੇ ਮਤਲਬ ਇਹ ਵੱਡਾ ਉਹ ਹੈ, ਲੀਡਰ ਵੱਡੇ ਆ, ਜਦ ਤੱਕ ਵੱਡੇ ਲੀਡਰ ਪਿੰਡਾਂ 'ਚ ਨਹੀਂ ਜਾਣਗੇ, ਜਦ ਤੱਕ ਪਾਰਟੀ ਦਾ ਕੁਛ ਨਹੀਂ ਆਉਂਦਾ।
ਚਰਚਾਵਾਂ ਨੇ ਲੋਕ ਸਭਾ ਸੀਟ ਲੜ ਰਹੇ ਫਤਿਹਗੜ੍ਹ ਸਾਹਿਬ।
ਐਕਚੁਅਲੀ ਜਿਹੜਾ ਹਾਈ ਕਮਾਂਡ ਨੂੰ ਅਹ, ਭਗਵੰਤ ਮਾਨ ਜੀ ਜਾਂ ਹੋਰ ਸਾਰੀ ਲੀਡਰਸ਼ਿਪ ਹੈਗੇ, ਕੇਜਰੀਵਾਲ ਜੀ, ਉਹ ਜੋ ਡਿਸਾਈਡ ਕਰਨਗੇ ਉਹ ਆਪਾਂ ਕਰਾਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਇਹ ਸੀਗੇ ਸਾਡੇ ਨਾਲ ਗੁਰਪ੍ਰੀਤ ਸਿੰਘ GP, ਜਿਨ੍ਹਾਂ ਨੇ ਕਿਹਾ ਕਿ ਅ, ਫਤਿਹਗੜ੍ਹ ਸਾਹਿਬ ਤੋਂ ਜੇਕਰ ਪਾਰਟੀ ਕਹੇਗੀ ਤਾਂ ਜ਼ਰੂਰ ਚੋਣਾਂ ਲੜਨਗੇ, ਲੇਕਿਨ ਇੱਕ ਸਵਾਲ ਕਾਂਗਰਸ ਨੇ ਜ਼ਰੂਰ ਖੜਾ ਕੀਤਾ ਹੈ ਕਿ ਇੱਥੇ ਡਿਸਪਲਿਨ ਨਹੀਂ ਹੈ, ਪਾਰਟੀ ਦੇ ਵਿੱਚ ਜਿਹੜੇ ਲੋਕ ਹੈ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਹੈ। ਕੈਮਰਾ ਪਰਸਨ ਪ੍ਰਦੀਪ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.
ਇਹ ਨਾ ਐਕਚੁਅਲੀ ਟਾਈਮ ਨਹੀਂ ਹੈਗਾ ਨਿਆਏ ਯਾਤਰਾ ਕਰਨ ਦਾ, ਇਹ ਟਾਈਮ ਹੁੰਦਾ Planning ਦਾ ਵੀ ਡੇਢ ਮਹੀਨਾ ਇਲੈਕਸ਼ਨ ਰਹਿ ਗਿਆ। ਇਹ ਗੱਲਾਂ ਤਾਂ ਮੈਂ ਇਹ ਕਰਦਾ ਵੀ ਮੈਨੂੰ ਤਾਂ ਇਹ ਗੱਲ ਦਾ ਦੁਖੀ ਹੈ, ਕੱਲ੍ਹ ਨੂੰ ਵੀ ਇਹ ਤਾਂ ਦੁਬਾਰੇ ਫੇਰ ਤੰਗ ਕਰਨਗੇ। ਹੁਣ ਹੀ ਆਪਾਂ ਨੂੰ ਜਿਹੜਾ ਆਪਣਾ ਰਸਤਾ ਲੱਭ ਲੈਣਾ ਚਾਹੀਦਾ।